ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਲਾਜ਼ੋ ਕੱਟਣ ਲੱਗੇ ਹਾਂ। ਪਲਾਜ਼ੋ ਦੀ ਲੰਬਾਈ ਆਪਣਾ ਸਾਢੇ ਸੈਂਤੀ ਤੇ ਪੌਂਚਾ ਆਪਾਂ ਅੱਠ ਇੰਚ ਰੱਖਾਂਗੇ, ਹਿੱਪ ਆਪਾਂ ਚੌਦਾਂ ਇੰਚ ਰੱਖਾਂਗੇ ਤੇ ਉਸ ਹਿਸਾਬ ਨਾਲ ਆਪਾਂ ਉਹਦੀ ਕਟਿੰਗ ਕਰਨ ਲੱਗੇ ਹਾਂ। ਪਹਿਲਾਂ ਸਾਰਿਆਂ ਨੂੰ ਆਪਾਂ ਇਸ ਨੂੰ ਇਸ ਤਰ੍ਹਾਂ ਕੰਨੀ ਲੋਟ ਜੋੜ ਕੇ ਫੋਲਡ ਦੂਹਰਾ ਕਰ ਲੈਣਾ। ਦੂਹਰਾ ਕਰਕੇ ਇਸੇ ਤਰ੍ਹਾਂ ਆਪਾਂ ਵਿਛਾਇਆ ਕੱਪੜਾ ਨੀਚੇ, ਫਿਰ ਉੱਪਰ ਦੂਸਰਾ ਕੱਪੜਾ ਨਾਲ ਦਾ ਉੱਪਰ ਲਿਆ ਕੇ ਇਸ ਨੂੰ ਇਸ ਤਰ੍ਹਾਂ ਧਰ ਲੈਣਾ। ਦੋਨੇ ਪਾਸੇ ਅਲੱਗ-ਅਲੱਗ, ਪੁੱਠੇ ਪਾਸੇ ਆਪਣੇ ਉੱਪਰ ਹੋਣਗੇ, ਇਸ ਤਰ੍ਹਾਂ ਸੈੱਟ ਕਰਕੇ ਰੱਖਣਾ। ਹੁਣ ਆਪਾਂ ਬੈਕ ਪੱਲਾ ਜਿਹੜਾ ਉਹ ਆਪਾਂ ਐਕਸਟਰਾ ਢਾਈ ਇੰਚ ਜਾਂ ਤਿੰਨ ਇੰਚ ਵੱਧ ਰੱਖਣਾ ਹੁੰਦਾ। ਜੇ ਹੈਵੀ ਮਤਲਬ ਹੈਲਥੀ ਥੋੜ੍ਹਾ ਜਿਹਾ ਭਾਰੀ ਨਾਪ ਦਾ ਬਣਾਉਣਾ ਤਾਂ ਤਿੰਨ ਇੰਚ ਵੱਧ ਰੱਖਣਾ, ਜੇ ਠੀਕ ਆ ਮੀਡੀਅਮ ਤਾਂ ਢਾਈ ਇੰਚ ਵੱਧ ਰੱਖਣਾ ਹੈ। ਆਪਾਂ ਇਹ ਰੱਖਾਂਗੇ ਤਿੰਨ ਇੰਚ ਵੱਧ ਰੱਖਾਂਗੇ ਆਪਾਂ, ਕਿਉਂਕਿ ਇਹਦੇ ਥੋੜ੍ਹੇ ਧਾਗੇ ਨਿਕਲਦੇ ਆ, ਤਾਂ ਕਰਕੇ ਆਪਾਂ ਥੋੜ੍ਹਾ ਵੱਧ ਰੱਖਿਆ ਤੇ ਨਹੀਂ ਢਾਈ ਇੰਚ ਵੀ ਰੱਖਿਆ ਜਾਣਾ ਸੀ, ਇਹ ਆਪਾਂ ਤਿੰਨ ਇੰਚ ਰੱਖਾਂਗੇ। ਸਟਿਚਿੰਗ ਕਰਦਿਆਂ ਤੋਂ ਕਈ ਵਾਰ ਕੱਪੜਾ ਘੱਟ ਜਾਂਦਾ, ਧਾਗੇ ਬਾਹਰ ਨਿਕਲਣ ਲੱਗ ਜਾਂਦੇ ਆ। ਇਹ ਆਪਾਂ ਤਿੰਨ ਇੰਚ ਆਪਾਂ ਇਸ ਤਰ੍ਹਾਂ ਛੱਡ ਦੇਣਾ। ਨੀਚੇ ਵਾਲੇ ਦਾ ਬੈਕ ਪੱਲਾ ਕੱਟਿਆ ਜਾਊਗਾ, ਉੱਪਰਲੇ ਦਾ ਫਰੰਟ ਪੱਲਾ, ਦੋਨੇ ਫਰੰਟ ਬਣ ਜਾਣਗੇ। ਹੁਣ ਆਪਾਂ ਇੱਥੋਂ ਇਹਦੀ ਲੈਂਥ ਰੱਖਣੀ ਹੈ। ਹੁਣ ਆਪਾਂ ਫਰੰਟ ਦੀ ਮਿਣ ਕੇ ਆਪਾਂ ਲੈਂਥ ਰੱਖਾਂਗੇ। ਆਪਾਂ ਇੱਥੋਂ ਰੱਖਾਂਗੇ ਇੱਕ, ਇਹਦੀ ਲੰਬਾਈ ਹੈਗੀ ਹੈ ਕਿੰਨੀ, ਸਾਢੇ ਸੈਂਤੀ, ਉਹਦੇ ਵਿੱਚ ਆਪਾਂ ਚਾਰ ਜੋੜਨੇ ਆ। ਚਾਰ ਜੋੜ ਕੇ ਆਪਣੇ ਸਾਢੇ ਇਕਤਾਲੀ ਇੰਚ ਹੋ ਗਿਆ। ਇੱਥੋਂ ਆਪਾਂ ਸਾਢੇ ਇਕਤਾਲੀ ਤੇ ਲਾ ਲੈਣਾ। ਸਾਢੇ ਇਕਤਾਲੀ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਹੁਣ ਆਪਾਂ ਇਹਦਾ ਹਿੱਪ ਇਹਦੀ ਤਿਆਰ ਹੈ। ਪਲਾਜ਼ੋ ਅੱਗੇ ਪਹਿਲਾਂ ਵੀ ਮੈਂ ਤੁਹਾਨੂੰ ਇੱਕ ਪਲਾਜ਼ੋ ਦੀ ਵੀਡੀਓ ਪਾਈ ਹੈ ਤੇ ਉਹਦੇ ਵਿੱਚ ਵੀ ਕਟਿੰਗ ਕੀਤੀ ਹੈ, ਉਹ ਆਪਾਂ ਦੋਨੇ ਸਾਈਡਾਂ ਇੱਕੋ ਜਿਹੀਆਂ ਰੱਖ ਕੇ ਕਟਿੰਗ ਕੀਤੀ ਸੀ। ਇਹ ਆਪਾਂ ਬੈਕ ਪੱਲਾ ਵੱਧ ਰੱਖ ਕੇ ਪਹਿਲਾਂ ਹੀ ਨੀਚੇ ਵਾਲਾ ਨੀਚੇ ਰੱਖ ਕੇ ਇਸ ਤਰ੍ਹਾਂ ਕਟਿੰਗ ਕਰਾਂਗੇ। ਅਲੱਗ-ਅਲੱਗ ਤਰ੍ਹਾਂ ਦੀ ਕਟਾਈ ਹੁੰਦੀ ਹੈ ਇਹ, ਜਿਹੜੇ ਮਰਜ਼ੀ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ, ਜਿਸ ਤਰ੍ਹਾਂ ਵੀ ਆਪਾਂ ਨੂੰ ਸੌਖਾ ਲੱਗਦਾ। ਹੁਣ ਆਪਾਂ ਇਹਨੂੰ ਇਹਦੀ ਆਪਣੀ ਹਿੱਪ ਚੌਦਾਂ ਹੈ ਤੇ ਚੌਦਾਂ ਚੋਂ ਆਪਾਂ ਦੋ ਘੱਟ ਕਰਕੇ ਬਾਰਾਂ ਇੰਚ ਕਮਰ ਰੱਖਾਂਗੇ। ਜਿੰਨੀ ਹਿੱਪ ਆ ਉਸ ਤੋਂ ਆਪਾਂ ਦੋ ਇੰਚ ਘੱਟ ਰੱਖਣਾ ਹੁੰਦਾ ਕਮਰ ਦਾ ਨਾਪ। ਉੱਪਰੋਂ ਬਾਰਾਂ ਬਾਰਾਂ ਤੇ ਨਿਸ਼ਾਨ ਲਾ ਲੈਣਾ।
ਇੱਥੋਂ ਆਪਾਂ ਰੱਖ ਕੇ ਸਾਢੇ ਬਾਰਾਂ ਤੇ ਨਿਸ਼ਾਨ ਲਾਵਾਂਗੇ। ਬਾਰਾਂ ਬਾਰਾਂ ਇਹ ਲਾ ਕੇ ਸਾਢੇ ਬਾਰਾਂ ਤੇ ਇੱਥੋਂ ਲਾਉਣਾ ਹੈ। ਇੱਥੇ ਆਪਾਂ ਹਿੱਪ ਦਾ ਨਿਸ਼ਾਨ ਲਾਵਾਂਗੇ। ਇਹਦਾ ਆਪਾਂ ਫਰੰਟ ਪੱਲਾ ਛੋਟਾ ਤੇ ਬੈਕ ਪੱਲਾ ਵੱਧ ਰੱਖਣਾ ਹੈ। ਇਸ ਇਸ ਕਰਕੇ ਆਪਾਂ ਇਹਨੂੰ ਜੇ ਚੌਦਾਂ ਇੰਚ ਹਿੱਪ ਤਿਆਰ ਆ ਤਾਂ ਆਪਾਂ ਚੌਦਾਂ ਹੀ ਰੱਖਾਂਗੇ। ਜਿਹੜਾ ਆਪਣਾ ਬੈਕ ਬੈਕ ਦੋ ਇੰਚ ਵੱਧ ਰੱਖਾਂਗੇ, ਉਹਦੇ ਨਾਲ ਆਪਣਾ ਸਿਲਾਈ 'ਚ ਆ ਕੇ ਤੇ ਇੱਥੋਂ ਆਪਣਾ ਸੈੱਟ ਸਾਰਾ ਸੈੱਟ ਆ ਜਾਊਗਾ। ਸਿਲਾਈ ਦਾ ਆਪਣਾ ਬੈਕ ਪੱਲੇ ਵਿੱਚ ਹੀ ਵੱਧ ਰੱਖਿਆ ਜਾਊਗਾ। ਤਾਂ ਕਰਕੇ ਆਪਾਂ ਜਿੰਨੀ ਆਪਣੀ ਹਿੱਪ ਤਿਆਰ ਹੈ ਉਨੀ ਆਪਾਂ ਫਿਟਿੰਗ ਇੱਥੇ ਨਿਸ਼ਾਨ ਲਾਉਣੇ ਆ ਫਰੰਟ ਪੱਲੇ ਦੇ। ਇਸ ਤੋਂ ਬਾਅਦ ਆਪਣਾ ਇਹ ਸਾਢੇ ਬਾਰਾਂ ਦੇ ਨਿਸ਼ਾਨ ਲੱਗਿਆ, ਸਾਢੇ ਬਾਰਾਂ ਦਾ ਅੱਧ ਆਪਾਂ ਸਵਾ ਕੁ ਛੇ ਹੁੰਦਾ, ਇੱਥੋਂ ਤੱਕ ਆਪਾਂ ਬਿਲਕੁਲ ਸਿੱਧਾ ਲਿਆਉਣਾ। ਇਸ ਤੋਂ ਬਾਅਦ ਆਪਾਂ ਇੱਥੋਂ ਆਪਾਂ ਗਲਾਈ ਕਰਨੀ ਇਹਦੀ, ਇਸ ਤਰ੍ਹਾਂ ਲਿਆ ਕੇ ਨੀਚੇ ਇਸ ਤਰ੍ਹਾਂ ਗਲਾਈ ਕਰਨੀ ਇਹਦੀ। ਇੱਕਦਮ ਆਪਾਂ ਕਾਟ ਨਹੀਂ ਪਾਉਣੀ, ਡੂੰਘੀ ਵਾਲੀ ਜੇ ਕਾਟ ਪਾਵਾਂਗੇ ਉਹ ਸਹੀ ਨਹੀਂ ਆਉਣੀ। ਇਸ ਦੀ ਆਪਾਂ ਇਸ ਤਰ੍ਹਾਂ ਕਾਟ ਪਾਵਾਂਗੇ। ਹੁਣ ਆਪਣੇ ਕੋਲੇ ਪੌਂਚੇ ਦਾ ਆਪਾਂ ਨਾਪ ਰੱਖਣਾ। ਪੌਂਚਾ ਆਪਣਾ ਹੈਗਾ ਜਿੰਨੀ ਆਪਾਂ ਹਿੱਪ ਰੱਖੀ ਇੱਥੇ ਚੌਦਾਂ ਇੰਚ, ਪਹਿਲਾਂ ਆਪਾਂ ਚੌਦਾਂ ਇੰਚ ਤੇ ਨਿਸ਼ਾਨ ਲਾਉਣਾ ਹੈ। ਚੌਦਾਂ ਤੇ ਨਿਸ਼ਾਨ ਲਾ ਕੇ ਚੌਦਾਂ ਦਾ ਅੱਧ ਕਿੰਨਾ ਆ ਗਿਆ? ਸੱਤ। ਸੱਤ ਤੇ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ ਜਿੰਨਾ ਆਪਣਾ ਪੌਂਚਾ ਤਿਆਰ ਹੈ, ਅੱਠ ਇੰਚ ਆਪਣਾ ਪੌਂਚਾ ਤਿਆਰ ਹੈ, ਤੇ ਆਪਾਂ ਨੂੰ ਜੇ ਆਪਾਂ ਅੱਠ ਇੰਚ ਹੀ ਤਿਆਰ ਕਰਨਾ ਪੂਰਾ, ਫਿਰ ਆਪਾਂ ਇਹਦਾ ਅੱਠ ਇੰਚ ਤੇ ਨਿਸ਼ਾਨ ਲਾਉਣਾ, ਮਤਲਬ ਕਿ ਚਾਰ ਇੰਚ ਉੱਧਰ ਚਾਰ ਉੱਧਰ। ਆਪਾਂ ਇੱਥੇ ਚਾਰ ਵਿਚਾਲਾ ਰੱਖ ਕੇ ਦੋਨੇ ਸਾਈਡਾਂ ਨੂੰ ਚਾਰ ਚਾਰ ਲਾਵਾਂਗੇ। ਅੱਠ ਇੰਚ ਪੂਰਾ ਹੋ ਗਿਆ। ਜੇ ਆਪਾਂ ਪੂਰਾ ਅੱਠ ਰੱਖਾਂਗੇ ਤੇ ਬੈਕ ਪੱਲਾ ਆਪਾਂ ਵੱਧ ਰੱਖਾਂਗੇ, ਉਹਦੇ ਨਾਲ ਆਪ ਸਿਲਾਈ ਵਿੱਚ ਆਊਗਾ ਤੇ ਇਸ ਨਾਲ ਆਪਣਾ ਪੌਂਚਾ ਪੂਰਾ ਅੱਠ ਤਿਆਰ ਹੋ ਜਾਊਗਾ। ਹੁਣ ਆਪਾਂ ਇਹ ਅੱਠ ਤੇ ਲਾ ਲਿਆ। ਹੁਣ ਆਪਾਂ ਇੱਥੋਂ ਉੱਪਰ ਨੂੰ ਚਾਰ ਚਾਰ ਇੰਚ ਆਪਾਂ ਸਿੱਧਾ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ ਚਾਰ ਚਾਰ ਇੰਚ ਦਾ ਸਿੱਧਾ ਨਿਸ਼ਾਨ ਲਾਉਣਾ ਪੌਂਚਾ ਦਾ। ਇਸ ਤੋਂ ਬਾਅਦ ਆਪਾਂ ਇਹਦੇ ਨਾਲ ਆਪਾਂ ਇਸ ਤਰ੍ਹਾਂ ਆਪਾਂ ਲਾ ਕੇ ਇਸ ਨਿਸ਼ਾਨ ਦੇ ਨਾਲ ਮਿਲਾਉਣਾ। ਆਹ ਚੀਜ਼ ਆਪਾਂ ਇੱਧਰ ਰੱਖ ਕੇ ਇਸ ਸਾਈਡ ਵੀ ਰੱਖ ਸਕਦੇ ਹਾਂ, ਇਸ ਤਰ੍ਹਾਂ ਵੀ ਰੱਖ ਸਕਦੇ ਹਾਂ ਤੇ ਇਸ ਤਰ੍ਹਾਂ ਵੀ ਰੱਖ ਸਕਦੇ ਹਾਂ, ਜਿਹੜੇ ਮਰਜ਼ੀ ਤਰੀਕੇ ਨਾਲ ਲਗਾ ਲਓ। ਜੇ ਜ਼ਿਆਦਾ ਆਪਾਂ ਡੂੰਘਾਈ ਪਾਉਣੀ ਆ ਤਾਂ ਇਹ ਸਾਈਡ ਰੱਖ ਲਓ। ਜੇ ਆਪਾਂ ਥੋੜ੍ਹਾ ਜਿਹਾ ਸਿੱਧਾ ਰੱਖਣਾ, ਥੋੜ੍ਹਾ ਲੂਜ਼ ਜਿਹਾ ਸਿੱਧਾ ਜਿਹਾ ਰੱਖਣਾ, ਇਸ ਤਰ੍ਹਾਂ ਇਸ ਸਾਈਡ 'ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ। ਇਸ ਨਾਲ ਆਪਣੀ ਥੋੜ੍ਹੀ ਜਿਹੀ ਜ਼ਿਆਦਾ ਡੂੰਘਾਈ ਹੋ ਜੂਗੀ, ਇਸ ਤਰ੍ਹਾਂ ਥੋੜ੍ਹੀ ਜਿਹੀ ਫਰਕ ਪੈ ਜਾਂਦਾ।
ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਿਆ। ਇਹ ਵਾਲਾ ਆਪਣਾ ਜਿਹੜਾ ਆਪਣਾ ਹਿੱਪ ਇੱਥੋਂ ਇਹਦੇ ਬਰਾਬਰ ਇੱਥੇ ਇਹਦੇ ਇਹਦੇ ਨੀਚੇ ਨੀਚੇ ਆਪਣੀ ਆਹ ਕਾਟ ਆਉਣੀ ਚਾਹੀਦੀ ਹੈ। ਜਿਹੜੀ ਆਹ ਵਾਲੀ ਕਾਟ ਹੈ, ਇਹ ਆਪਣੀ ਆਪਣੀ ਹਿੱਪ ਨਹੀਂ ਘਟਣੀ ਚਾਹੀਦੀ, ਹਿੱਪ ਤੋਂ ਆਪਾਂ ਨੂੰ ਨੀਚੇ ਤੇ ਰੱਖਣੀ ਹੈ। ਇਹ ਆਪਾਂ ਇੱਥੋਂ ਸਕੇਲ ਰੱਖਾਂਗੇ, ਇੱਥੋਂ ਆਪਾਂ ਇਸ ਤਰ੍ਹਾਂ ਮਿਲਾ ਦਿਆਂਗੇ। ਇਹ ਆਪਣੀ ਇਸ ਤਰ੍ਹਾਂ ਕਾਟ ਪਊਗੀ, ਇਹਦੇ ਨੀਚੇ ਤੀਕਰ ਮਿਲਾਵਾਂਗੇ ਇਸ ਤਰ੍ਹਾਂ ਰੱਖ ਕੇ। ਇਹ ਆਪਣਾ ਹੁਣ ਅੱਠ ਇੰਚ ਪੌਂਚਾ ਤਿਆਰ ਹੋ ਜਾਣਾ। ਆਹ ਦੇਖੋ, ਇੱਥੋਂ ਆਪਣਾ ਅੱਠ ਇੰਚ ਪੂਰਾ ਨਾ, ਤੇ ਜਦੋਂ ਆਪਾਂ ਦੂਸਰੀ ਸਾਈਡ ਰੱਖਾਂਗੇ ਓਨਾ ਆਪਣਾ ਸਿਲਾਈ ਵਿੱਚ ਆ ਜਾਣਾ, ਤੇ ਇਹ ਆਪਣਾ ਪੂਰਾ ਪੂਰਾ ਅੱਠ ਇੰਚ ਪੌਂਚਾ ਰਹਿ ਜਾਣਾ। ਅੱਠ ਸਵਾ ਅੱਠ ਵੀ ਰੱਖ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਜੇ ਸਿਲਾਈ ਆਪਾਂ ਸਿਲਾਈ 'ਚ ਜ਼ਿਆਦਾ ਦੇਣਾ ਕੱਪੜਾ ਤੇ ਫਿਰ ਆਪਾਂ ਥੋੜ੍ਹਾ ਵੱਧ ਵੀ ਰੱਖ ਸਕਦੇ ਹਾਂ। ਹੁਣ ਆਪਾਂ ਇੱਧਰ ਦੇਖ ਇਸ ਸਾਈਡ ਦੇਖਣਾ ਵੀ ਜਿਹੜੀ ਆਪਾਂ ਆਹ ਕਾਟ ਪਾਉਣੀ ਹੈ, ਇਹ ਆਪਾਂ ਇੱਥੋਂ ਆਪਾਂ ਦੋ ਇੰਚ ਵੱਧ ਰੱਖ ਕੇ ਪਾਉਣੇ ਹੁੰਦੇ ਆ। ਇੱਥੋਂ ਆਪਾਂ ਦੋ ਇੰਚ ਵੱਧ ਰੱਖਣਾ, ਇਹ ਆਪਾਂ ਢਾਈ ਵੀ ਵੱਧ ਰੱਖ ਸਕਦੇ ਹਾਂ ਜੇ ਜ਼ਿਆਦਾ ਭਾਰੀ ਹੈ, ਨਾਪ ਦਾ ਬਣਾਉਣਾ ਹੈ, ਆਪਾਂ ਢਾਈ ਇੰਚ ਵੀ ਜ਼ਿਆਦਾ ਵੱਧ ਰੱਖ ਸਕਦੇ ਹਾਂ ਬੈਕ ਤੋਂ, ਨਹੀਂ ਇਸ ਦਾ ਆਪਾਂ ਦੋ ਇੰਚ ਵੱਧ ਰੱਖਾਂਗੇ। ਦੋ ਇੰਚ ਵੱਧ ਰੱਖਿਆ, ਇਸ ਸਾਈਡ ਤੋਂ ਇੱਥੇ ਨਿਸ਼ਾਨ ਲਾਇਆ, ਇੱਥੇ ਆਪਾਂ ਸਕੇਲ ਜਿਹੜਾ ਇਸ ਤਰ੍ਹਾਂ ਰੱਖਣਾ, ਇੱਥੋਂ ਆਪਾਂ ਨਿਸ਼ਾਨ ਆਹ ਚੀਜ਼ ਤੋਂ ਰੱਖ ਕੇ ਇਹਦੇ ਕੋਲ ਲਾਵਾਂਗੇ। ਇੱਥੋਂ ਆਪਾਂ ਥੋੜ੍ਹਾ ਸਿੱਧਾ ਰੱਖਣਾ, ਇਸ ਤਰ੍ਹਾਂ ਰੱਖ ਕੇ ਇਹਦੀ ਗਲਾਈ ਕਰਨੀ ਆਪਾਂ, ਇਸ ਤਰ੍ਹਾਂ ਨਿਸ਼ਾਨ ਲੱਗੂਗਾ। ਬਿਲਕੁਲ ਇਹਨੂੰ ਇਸ ਤਰ੍ਹਾਂ ਰੇਬ ਨਹੀਂ ਲਾਉਣਾ। ਜੇ ਆਪਾਂ ਇਸ ਤਰ੍ਹਾਂ ਲਾਵਾਂਗੇ ਆਪਣੀ ਝੋਲੀ ਸਹੀ ਨਹੀਂ ਆਊਗੀ। ਜੇ ਆਪਾਂ ਇਸ ਤਰ੍ਹਾਂ ਸਿੱਧਾ ਲਾਵਾਂਗੇ ਇਸ ਤਰ੍ਹਾਂ ਆਪਣੀ ਝੋਲੀ ਨਹੀਂ ਸਹੀ ਆਊਗੀ, ਕਿਉਂਕਿ ਆਹ ਚੀਜ਼ ਆਪਣਾ ਕੱਪੜਾ ਘੱਟ ਜਾਣਾ ਅਤੇ ਪਿਛਲੇ ਪਾਸੋਂ ਫਿਰ ਖਿੱਚ ਪੈਣ ਲੱਗ ਜੂਗੀ, ਅਤੇ ਜਿਹੜੀ ਆਪਣੀ ਆਹ ਸਿਲਾਈ ਹੁੰਦੀ ਹੈ ਚੱਕਵੀਂ ਝੋਲੀ 'ਚੋਂ ਜਿਹੜੀ ਵਾਲੀ ਝੋਲੀ ਵਾਲੀ ਸਿਉਣ ਹੈ ਉਹ ਆਪਣੀ ਚੱਕਵੀਂ ਬਣ ਜਾਂਦੀ ਹੈ। ਤਾਂ ਕਰਕੇ ਆ ਥੋੜ੍ਹੀ ਜਿਹੀ ਇਸ ਤਰ੍ਹਾਂ ਹੀ ਗਲਾਈ ਵਿੱਚ ਇੱਥੋਂ ਥੋੜ੍ਹਾ ਸਿੱਧਾ ਰੱਖ ਕੇ ਇਸ ਤਰ੍ਹਾਂ ਹੀ ਗਲਾਈ ਵਿੱਚ ਆਪਾਂ ਨਿਸ਼ਾਨ ਲਾਉਣਾ, ਅਤੇ ਇਹ ਆਪਣੀ ਫਿਰ ਬਹੁਤ ਸੋਹਣਾ ਪਲਾਜ਼ੋ ਦੀ ਫਿਟਿੰਗ ਆਉਂਦੀ ਹੈ ਅਤੇ ਨਾ ਆਪਣੀ ਇਹ ਸਿਲਾਈ ਦੀ ਖਿੱਚ ਪੈਂਦੀ ਹੈ। ਹੁਣ ਆਪਾਂ ਇਕੱਲੇ ਫਰੰਟ ਦੀ ਕਟਾਈ ਕਰਾਂਗੇ ਇੱਧਰ, ਅਤੇ ਬੈਕ ਵਾਲੇ ਆਪਾਂ ਨਿਸ਼ਾਨ ਲਾਉਣੇ ਆ। ਉੱਪਰ ਵਾਲੀ ਆਪਾਂ ਕਾਟ ਕੱਟ ਸਕਦੇ ਹਾਂ ਇਸੇ ਤਰ੍ਹਾਂ ਹੀ, ਅਤੇ ਆਹ ਵਾਲੀ ਵੀ ਆਪਾਂ ਇੱਧਰੋਂ ਵੀ ਕੱਟ ਸਕਦੇ ਹਾਂ।
ਇਸ ਤਰ੍ਹਾਂ ਆਪਾਂ ਉੱਪਰ ਵਾਲੀ ਕਾਟ ਕੱਟਤੀ। ਹੁਣ ਆਪਾਂ ਨੀਚੇ ਤੋਂ ਇਸ ਸਾਈਡ ਤੋਂ ਵੀ, ਇਹ ਆਪਣੀ ਲੈਂਥ ਦਾ ਨਿਸ਼ਾਨ ਹੈ, ਇਹ ਜ਼ਰੂਰ ਧਿਆਨ ਰੱਖਣਾ, ਆਪਾਂ ਚਾਰ ਇੰਚ ਵੱਧ ਰੱਖਣਾ, ਜਿੰਨੀ ਵੀ ਲੈਂਥ ਆ ਉਸ ਤੋਂ ਚਾਰ ਇੰਚ ਵੱਧ ਰੱਖਣਾ ਹੁੰਦਾ। ਹੁਣ ਆਪਾਂ ਇਹਨਾਂ ਦੋਵਾਂ ਲੜਾਂ ਨੂੰ ਇਸ ਤਰ੍ਹਾਂ ਕੱਟ ਦਿਆਂਗੇ, ਕਿਉਂਕਿ ਆਪਾਂ ਉੱਪਰ ਵੱਧ ਜਿੰਨਾ ਰੱਖਣਾ ਸੀ ਉਹ ਪਹਿਲਾਂ ਹੀ ਰੱਖ ਲਿਆ। ਹੁਣ ਆਪਾਂ ਇਹ ਵੀ ਦੋਨੇ ਸਾਈਡਾਂ ਦੋਨਾਂ ਦੇ ਹੀ ਇਕੱਠੇ ਹੀ ਕੱਟਾਂਗੇ। ਸਾਈਡ ਵਾਲੀ ਇੱਥੋਂ ਆਪਾਂ ਇੰਚੀ ਟੇਪ ਤੋਂ ਸਿੱਧਾ ਕੱਟ ਕੇ ਇਸ ਤਰ੍ਹਾਂ ਆਪਾਂ ਕੱਟਾਂਗੇ। ਹੁਣ ਆਪਾਂ ਇਹਨੂੰ ਜਿਹੜੀ ਆਹ ਚੀਜ਼ ਹੈ ਦੋ ਲੜ ਚੱਕ ਲੈਣੇ ਉੱਪਰਲੇ, ਕੱਲੀ ਫਰੰਟ ਵਾਲੀ ਪੀ ਪੀਸ ਲਾਵਾਂਗੇ ਆਪਾਂ। ਹੁਣ ਆਪਾਂ ਉੱਪਰਲੀ ਸਾਈਡ ਵੀ ਕੱਟਾਂਗੇ। ਹੁਣ ਆਪਾਂ ਇਹ ਸਾਈਡ ਪਾਸੇ ਕਰ ਦੇਣੀ ਹੈ। ਹੁਣ ਆਪਾਂ ਇਹਦਾ ਨਿਸ਼ਾਨ ਲਾਵਾਂਗੇ ਬੈਕ ਵਾਲਾ। ਬੈਕ ਵਾਲਾ ਆਪਣਾ ਇੱਥੋਂ ਸਿੱਧਾ ਨਿਸ਼ਾਨ ਲਾਵਾਂਗੇ, ਇੱਥੇ ਆਪਾਂ ਦੋ ਦਾ ਨਿਸ਼ਾਨ ਲਾਵਾਂਗੇ, ਇੱਥਾਂ ਦੋ ਦਾ, ਇਸ ਥਾਂ ਤੇ ਵੀ ਵਿਚਕਾਰ ਦੋ ਦਾ, ਉੱਪਰ ਵੀ ਦੋ ਦਾ। ਹੁਣ ਆਪਾਂ ਇੱਥੇ ਦੋ ਦਾ ਇਹਦਾ ਵਿਚਾਲਾ ਕਰਕੇ ਇਸ ਥਾਂ ਤੇ ਆਪਾਂ ਲਾਇਆ ਦੋ ਦਾ ਨਿਸ਼ਾਨ, ਇੱਥੇ ਵੀ ਆਪਾਂ ਦੋ ਦਾ, ਇੱਧਰ ਵੀ ਦੋ ਦਾ। ਤੁਹਾਨੂੰ ਸ਼ਾਇਦ ਦਿਸਿਆ ਨਾ ਹੋਵੇ, ਮੈਂ ਤਾਂ ਕਰਕੇ ਦੁਬਾਰਾ ਦੱਸਿਆ ਵੀ ਦੋ ਦੋ ਦੇ ਨਿਸ਼ਾਨ ਆਪਾਂ ਲਾਣੇ ਆ। ਆਹ ਆਪਣਾ ਹੈਗਾ ਫਰੰਟ। ਹੁਣ ਆਪਾਂ ਇਹਦੇ ਵਿਚਕਾਰ ਆਪਾਂ ਲਾਵਾਂਗੇ ਡੇਢ ਇੰਚ ਦਾ, ਮਤਲਬ ਕਿ ਜਿੱਥੇ ਇਹਦਾ ਅੱਧਾ ਹੁੰਦਾ ਉਸ ਹਿਸਾਬ ਨਾਲ ਆਪਾਂ ਨੂੰ ਇੱਥੇ ਆਪਾਂ ਡੇਢ ਇੰਚ ਦਾ ਨਿਸ਼ਾਨ, ਨੀਚੇ ਆਪਾਂ ਲਾਵਾਂਗੇ ਇੱਕ ਇੰਚ ਦਾ, ਇੱਥੇ ਆਪਾਂ ਲਾਉਣਾ ਇੱਕ ਇੰਚ ਦਾ ਨਿਸ਼ਾਨ।
ਹੁਣ ਆਪਾਂ ਇਹਨੂੰ ਇਸ ਪੱਲੇ ਨੂੰ ਚੱਕ ਕੇ ਇਹਦੇ ਬਰਾਬਰ ਕਰਾਂਗੇ, ਇਸ ਨਿਸ਼ਾਨ ਤੇ, ਨੀਚੇ ਵਾਲੇ ਤੇ ਵੀ ਤੇ ਇਸ ਤੇ ਵੀ। ਇਸ ਤਰ੍ਹਾਂ ਆਪਾਂ ਰੱਖਣਾ ਹੈ। ਉੱਪਰੋਂ ਵੀ ਮਿਲਾ ਲੈਣਾ, ਬਿਲਕੁਲ ਕਾਟ ਸਿੱਧੀ ਕਰਕੇ ਰੱਖਾਂਗੇ। ਨੀਚੇ ਤੋਂ ਆਪਾਂ ਇੱਕੋ ਜਿਹੇ ਲੜ ਹੋਣੇ ਚਾਹੀਦੇ ਆ। ਨਹੀਂ ਆਪਾਂ ਜੇ ਆਪਾਂ ਵੈਸੇ ਨਿਸ਼ਾਨ ਲਾ ਕੇ ਕੱਟਦੇ ਆ, ਆਪਣਾ ਆਹ ਸੀਨ ਜਦੋਂ ਲਗਾਉਣੇ ਆ ਉਹ ਵੱਧ ਘੱਟ ਜਾਂਦਾ ਪਹੁੰਚੇ ਵਾਲਾ, ਫਿਰ ਉਹ ਮੋੜਨ ਵਿੱਚ ਸਹੀ ਨਹੀਂ ਆਉਂਦਾ। ਹੁਣ ਆਪਾਂ ਇਸ ਤਰ੍ਹਾਂ ਇਹਦੀ ਕਟਾਈ ਕਰ ਲੈਣੀ ਹੈ। ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਇਸ ਦੀ ਸਟਿਚਿੰਗ ਵੀ ਦੱਸੂੰਗੀ, ਬਹੁਤ ਹੀ ਸੌਖੇ ਤਰੀਕੇ ਨਾਲ ਸਟਿਚਿੰਗ ਦੱਸਾਂਗੇ, ਬਹੁਤ ਹੀ ਸੌਖੀ ਹੈ। ਇਹ ਹੋ ਗਈ ਆਪਣੀ ਕਟਿੰਗ। ਹੁਣ ਆਪਣਾ ਇਹ ਜਿਵੇਂ ਆਹ ਚੀਜ਼ ਜਿਹੜੀ ਆਪਣੀ ਇਸ ਤਰ੍ਹਾਂ ਇੰਨੀ ਇਹਦੇ ਸੀਨ ਆਏਗੀ, ਇੱਧਰ ਆ ਜਾਏਗੀ ਇੰਨੀ ਸੀਨ, ਤੇ ਇਸ ਸਾਈਡ ਵੀ ਸੀਨ ਆਏਗੀ ਇਸ ਤਰ੍ਹਾਂ ਆਪਣੀ। ਦੇਖੋ ਇਸ ਤਰ੍ਹਾਂ ਵੀ ਚੌਦਾਂ ਹੈ, ਚੌਦਾਂ ਹਿੱਪ ਆਪਣੀ ਤਿਆਰ ਹੈ। ਇੰਨੀ ਸੀਨ ਇੱਧਰ ਆਏਗੀ, ਇੰਨੀ ਸੀਨ ਆਪਣੀ ਇੱਧਰ ਆਊਗੀ ਤੇ ਇੰਨੀ ਸੀਨ ਆਪਣੀ ਇਸ ਤਰ੍ਹਾਂ ਇੱਧਰ ਆਊਗੀ। ਤੇ ਆਪਾਂ ਦੇਖ ਸਕਦੇ ਹਾਂ ਇੱਥੋਂ ਇੰਚੀ ਟੇਪ ਰੱਖਾਂਗੇ, ਚੌਦਾਂ ਇੰਚ ਆਪਣੀ ਹਿੱਪ ਤਿਆਰ ਸੀ, ਪੂਰੀ ਚੌਦਾਂ ਇੰਚ ਹੀ ਸਹੀ ਰਹੂਗੀ, ਕੋਈ ਵੀ ਫਰਕ ਨਹੀਂ ਪਊਗਾ। ਜੇ ਇਸ ਤਰ੍ਹਾਂ ਆਪਾਂ ਕਟਾਈ ਕਰਾਂਗੇ ਨਾ ਪਲਾਜ਼ੋ ਦੀ ਤੇ ਬਿਲਕੁਲ ਪਰਫੈਕਟ ਫਿਟਿੰਗ ਆਊਗੀ ਜਿਸ ਤਰ੍ਹਾਂ ਵੀ ਆਪਾਂ ਚਾਹੁੰਦੇ ਹਾਂ, ਤੇ ਨਾ ਆਪਣੀ ਵਿਚਾਲੋਂ ਖਿੱਚ ਪਊਗੀ, ਨਹੀਂ ਆਪਣੀ ਆਹ ਚੀਜ਼ ਪਹੁੰਚੇ ਕੋਲੋਂ ਚੱਕਵੀਂ ਬਣਦੀ ਹੈ। ਇਹ ਇਸ ਤਰ੍ਹਾਂ ਕਟਾਈ ਨਾਲ ਬਿਲਕੁਲ ਵੀ ਪਹੁੰਚੇ ਚੱਕਵਾਂ ਨਹੀਂ ਬਣਦਾ, ਬਹੁਤ ਸੋਹਣਾ ਬਣਦਾ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਹੁਣ ਇਹ ਆਪਣੇ ਪਜਾਮੇ ਦੀ ਹੋ ਗਈ ਕਟਿੰਗ, ਤੇ ਫਿਰ ਮੈਂ ਦੱਸੂ ਤੁਹਾਨੂੰ ਸਟਿਚਿੰਗ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ।